ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ।
ਕੌਣ ਕਹਿੰਦਾ ਇੱਥੇ ਭਾਰਤ ਆਜ਼ਾਦ ਹੈ, ਮਨੂਵਾਦੀ ਸੋਚ ਦਾ ਗੁਲਾਮ ਹੋ ਗਿਆ। ਉਹ ਮੂਤ ਪੀਣੀ ਜਾਤ ਫਿਰੇ ਮੌਤ ਵੰਡਦੀ, ਸ਼ੂਦਰਾਂ ਨਾਲ ਧੱਕਾ ਸ਼ਰੇਆਮ ਹੋ ਗਿਆ। ਧਰਮ ਦੇ ਨਾਂ ਤੇ ਖੇਡਦੇ ਸਿਆਸਤਾਂ, ਉਹ ਬੰਦੇ ਨਾਲ ਬੰਦੇ ਨੂੰ ਲੜਾਈ ਜਾਂਦੇ ਨੇ।
ਉਹ ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ।
ਕਿਹੜੇ ਰਾਮ ਰਾਜ ਦੀਆਂ ਗੱਲਾਂ ਕਰਦੇ, ਕਿਹੜੇ ਰਾਮ ਰਾਜ ਦੀਆਂ ਗੱਲਾਂ ਕਰਦੇ, ਊਚ ਨੀਚ ਜਿੱਥੇ ਜਾਤਾਂ ਪਾਤਾਂ ਖੜੀਆਂ। ਕਹਿੰਦੇ ਮਨੂ ਸਮ੍ਰਿਤੀ ਲਾਗੂ ਕਰਨੀ, ਬਣ ਕੇ ਸ਼ਿਕਾਰੀ ਵੱਡੇ ਦੇਣ ਤੜੀਆਂ। ਹੱਦਾਂ ਉੱਤੇ ਨਿੱਤ ਮੰਡਰਾਵੇ ਖਤਰਾ, ਬਲੀ ਦੇਖੋ ਸ਼ੇਰਾਂ ਦੀ ਚੜ੍ਹਾਈ ਜਾਂਦੇ ਨੇ।
ਉਹ ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ।
ਐਸਸੀਡੀਸੀ ਫੁੱਟ ਚੰਦਰੀ ਨੇ ਮਾਰ ਲਏ, ਤਾਈਓ ਤਾਂ ਹਾਲਾਤ ਅੱਜ ਮਾਰੂ ਹੋ ਗਏ। ਇਕੱਠੇ ਹੋ ਜੋ ਖਿੱਚ ਕੇ ਲਕੀਰ ਮਿੱਤਰੋ, ਪੰਦਰਾਂ ਪਚਾਸੀਆਂ ਤੇ ਭਾਰੂ ਹੋ ਗਏ। ਕੌਮ ਦੇ ਭਵੀਸ਼ਣਾਂ ਨੂੰ ਲੱਖ ਲਾਹਨਤਾਂ, ਲਾਲਚ ਤੇ ਲਾਲਾਂ ਟਪਕਾਈ ਜਾਂਦੇ ਨੇ।
ਉਹ ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ।
ਈਵੀਐਮ ਰਾਹੀਂ ਬਈ ਘੁਟਾਲਾ ਕਰਕੇ ਪਾਪੀਆਂ ਨੇ ਸਾਂਭ ਲਈਆਂ ਰਾਜ ਗੱਦੀਆਂ। ਮੰਗ ਖਾਣੇ ਭੁੱਲ ਗਏ ਔਕਾਤ ਆਪਣੀ, ਉਹ ਮਾਰਦੇ ਨੇ ਫੜਾਂ ਵੱਡੀਆਂ ਤੋਂ ਵੱਡੀਆਂ। ਆਰ ਐਸ ਐਸ ਦੀ ਨੇ ਬੋਲੀ ਬੋਲਦੇ, ਧਾਰਾ ਸੰਵਿਧਾਨ ਦੀ ਭੁਲਾਈ ਜਾਂਦੇ ਨੇ।
ਉਹ ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ।
ਡੰਡਾ ਹੁੰਦਾ ਪੀਰ ਇਹੋ ਜਿਹੇ ਲੋਕਾਂ ਦਾ, ਉਹ ਡੰਡਾ ਹੁੰਦਾ ਪੀਰ ਇਹੋ ਜਿਹੇ ਲੋਕਾਂ ਦਾ, ਚੱਲਣ ਨਾ ਦੇਵੋ ਹੁਣ ਮਨ ਮਾਨੀਆਂ। ਭਾਰਤ ਦੇ ਰਾਜੇ ਮੂਲ ਨਿਵਾਸੀ ਨੇ, ਸਿੰਧੂ ਘਾਟੀ ਦੇਖੋ ਸਾਡੀਆਂ ਨਿਸ਼ਾਨੀਆਂ। ਲਿਖਦਾ ਰੰਧਾਵੇ ਵਾਲਾ ਰਤੂ ਸੱਚੀਆਂ, ਉਹ ਸਾਡੀਆਂ ਵਿਰਾਸਤਾਂ ਨੂੰ ਢਾਈ ਜਾਂਦੇ ਨੇ।
ਉਹ ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ। ਉਹ ਬਾਂਦਰਾਂ ਦੇ ਹੱਥ ਆ ਗਈ ਤੀਲਾਂ ਦੀ ਡੱਬੀ, ਮਾਰ ਕੇ ਟਪੂਸੀ ਅੱਗ ਲਾਈ ਜਾਂਦੇ ਨੇ। ਸਿਖਰਾਂ ਤੇ ਗੁੰਡਿਆਂ ਦੀ ਗੁੰਡਾਗਰਦੀ, ਹਰ ਪਾਸੇ ਦੰਗੇ ਭੜਕਾਈ ਜਾਂਦੇ ਨੇ।